ਬਾਲ ਅੱਗੇ ਚੁੱਕੇ ਬਈ ਬਈ ਸਭ ਹੋ ਗਿਆ।
ਤੁਸੀਂ ਬਾਬਾ ਫਿਰ ਸ਼ੁਰੂ ਤੋਂ ਹੀ ਇੱਥੇ, ਉਹ ਸੰਤਾਲੀ ਤੋਂ ਹੀ? ਅੱਛਾ,
ਤੁਸੀਂ ਕਿ ਤੁਸੀਂ ਕਿੱਥੋਂ ਆਏ ਹੋ ਜੀ?
ਨਹੀਂ, ਇੱਥੋਂ ਦੀ।
ਅੱਛਾ, ਜੱਦੀ ਇੱਥੋਂ ਦੇ।
ਮੇਰਾ ਦਾਦਾ ਨੰਬਰਦਾਰ ਹੁੰਦਾ ਸੀ ਗੁਰਦਿੱਤ ਸਿੰਘ।
ਇਹ ਜਗ੍ਹਾ ਸੀ। ਹਾਂ, ਮਕਾਨ ਇੱਥੇ ਸੀ।
ਉਹ ਨਹੀਂ, ਉਹ ਤਾਂ ਹੈ ਹੀ ਆ।
ਆ ਜਾ ਬਈ, ਆ ਜਾ, ਆ ਜਾ, ਆ ਜਾ।
ਇੱਕ ਤੁਹਾਡੇ ਪਿੰਡ ਮਾਮਦੀਨ ਹੁੰਦਾ ਸੀ।
ਅੱਛਾ,
ਮਾਮਦੀਨ ਮੇਰਾ ਦਾਦਾ ਸੀ,
ਹੈ
ਹੁਣ ਕਿਹੜੀ ਜਗ੍ਹਾ ਤੇ ਰਹਿੰਦੇ?
ਦਾਦਾ ਸੀ ਮੇਰਾ।
ਆਹੋ, ਇਹ ਦਾਦਾ ਸੀ।
ਮਾਮਦੀਨ ਤੇਲੀ।
ਆਹੋ,
ਤੇਲੀ ਦਾਦਾ ਸੀ ਮੇਰਾ।
ਹਾਂਜੀ ਹਾਂਜੀ
ਮਾਂ ਵੀ ਫਰਾਜ
ਨਿਆਮਦੀਨ, ਸਤਰਦੀਨ,
ਬਾਹਰ ਦੇ ਮੁਲਕ ਰਹਿੰਦੇ ਜੀ ਉੱਥੇ
ਹਾਂ,
ਇਹ ਮੇਰੇ ਦਾਦੇ ਸੀ।
ਜ਼ਿਮੀਂਦਾਰ ਕਰਦੇ ਜੀ।
ਮੇਰਾ ਦਾਦਾ ਗੁਰਦਿੱਤ ਸਿੰਘ ਜਿੱਦੇ ਪੂਰਾ ਹੋਇਆ,
ਇਹ ਹਰਜੀਤ ਸਿੰਘ ਨੇ ਮਾਰਿਆ ਸੀ ਉਹਨਾਂ ਪਾਕਿਸਤਾਨ ਵਿੱਚ।
ਨਹੀਂ ਨਹੀਂ, ਜਦੋਂ ਮੇਰਾ ਦਾਦਾ ਪੂਰਾ ਹੋਇਆ
ਨਹੀਂ,
ਹਾਂ ਹਾਂ
ਗੁਰਦਿੱਤ ਸਿੰਘ ਉਧਰ, ਤੇ ਮਰਨ ਤੋਂ ਪਹਿਲਾਂ ਉਹਨੇ ਪੁੱਛਿਆ, ਉਹਨੇ ਪਤਾ ਦੋ ਲਾਈਨਾਂ ਕਹੀਆਂ,
ਹਾਂ,
ਹਾਂ
ਮਾਮਦੀਨ ਕਿੱਥੇ ਆ, ਮਾਮਦੀਨ ਨੂੰ ਬੁਲਾਓ।
ਹਾਂ
ਤੇ ਇੱਕ ਮਿੰਟ ਬਾਅਦ ਖਤਮ ਹੋ ਗਿਆ। ਮੈਂ ਤਾਂ ਉਸ ਮਾਮਦੀਨ ਨੂੰ ਲੱਭਣ ਆਇਆ ਸੀ ਉਦੋਂ ਵੀ।
ਹਾਂ।
ਉਹ ਤਾਂ ਬਹੁਤ ਹੋਏ ਨੇ, ਵਾਹਵਾ ਚਿਰ।
ਹਾਂ, ਉਹ ਦੋ ਹਜ਼ਾਰ ਚਾਰ ਚ ਹੋ ਗਏ ਸੀ ਸ਼ਾਇਦ, ਵੀਹ ਸਾਲ ਹੋ ਗਏ।
ਉਹਨਾਂ ਨੂੰ ਮੇਰਾ ਖਿਆਲ ਨਹੀਂ ਜ਼ਿਆਦਾ ਹੋ ਗਏ ਨੇ ਕਿ ਉਹਨਾਂ ਨੂੰ ਫੌਤ ਹੋਇਆ ਨੂੰ ਮੇਰਾ ਖਿਆਲ ਆਉਂਦੇ ਪੰਤਾਲੀ ਪੰਜਾਹ ਸਾਲ।
ਹੂੰ ਹਾਂ
ਬੋਲ ਚਲੋ।
ਭਾਈ, ਇਹ ਮੇਰੇ ਵੱਡਿਆਂ ਦੀ ਧਰਤੀ ਹੈ, ਮੈਂ ਤਾਂ ਸਿਰਫ ਨਮਸਕਾਰ ਕਰਨ ਆਇਆ। ਜਦੋਂ ਜਦੋਂ ਹੱਲੇ ਹੋਏ ਉਦੋਂ ਮੇਰਾ ਬਾਪ ਪੰਜ ਸਾਲ ਦਾ ਸੀ, ਅਮਰੀਕ ਸਿੰਘ। ਬਾਪੂ ਨੂੰ ਪਤਾ ਅੰਗਰੇਜ਼ ਆਪਣਾ ਗੁਰਦਿੱਤ ਸਿੰਘ ਦਾ ਅਹ, ਪਤਾ ਹੀ ਆ ਤੈਨੂੰ, ਦਰਸ਼ਨ ਦਾ।
ਠੀਕ ਆ।
ਹਾਂ
ਵਧੀਆ ਬਣਾ ਵਧੀਆ।
ਹਾਂ।
ਇਹ ਗਾੜੀ ਚੁੱਕਦੇ ਸੀ ਰੂੜੀ ਦੀ ਪਾ ਕੇ ਨਾ ਤੇ ਬਾਈ ਦੇ ਚੁੱਕਣੇ ਤੇ ਦੋ ਇੱਕ ਬੰਦਾ ਹੀ ਪਕੜ ਲੈ ਕੇ ਪਾਉਣਾ,
ਹਾਂ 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 ਹਾਂ,
ਇੰਨੇ ਜਵਾਨ ਹੁੰਦੇ ਸੀ।
ਇਹ ਦੋਵੇਂ ਚੁੱਕਦੇ, ਹੋਰ ਕੋਈ ਬੰਦਾ ਨੀ ਚੁੱਕ ਸਕਦਾ।
ਅੱਛਾ, ਹਾਂ ਹਾਂ ਹਾਂ।
ਹਾਂ, ਇਹਦਾ ਕਿ ਸਰਤਾਰ ਸਾਹਿਬ ਉਹ ਲੱਭਦੀ ਉਹ ਵੀ ਚੱਕ ਜਵਾਨ। ਹਾਂ,
ਤੇ ਦਰਸ਼ਨ ਸਿੰਘ,
ਦਰਸ਼ਨ ਸੇ ਸਾਡਾ ਬਾਅਦ ਚ ਆ ਗਿਆ
ਹਾਂ, ਮਾਲ।
ਜਗੀਰ ਸਿੰਘ,
ਜੀ ਤੇ ਫਿਰ ਦੁਨੀਆ ਆਤਮਾ ਸੇ ਭਾਲੂ ਤੇ ਤੇਜੂ ਸਾਰੇ ਮੇਰੇ ਬਾਹਰ ਕਰ ਗਏ।
ਤੇਜਾ ਸਿੰਘ ਵੀ ਪੂਰਾ ਹੋ ਗਿਆ।
ਆਤਮਾ ਸੇ ਤੇ ਕਹਿੰਦਾ
ਆਹੋ, ਗੁਰਦਿਆਲ ਵੀ ਪੂਰਾ ਹੋ ਗਿਆ।
ਇਹ ਭਾਲੂ ਉਹ ਵੀ।